ਹਾਂਜੀ ਦੀਪ ਜੀ, ਇੰਨਾ ਸੀਗਾ ਜਿਹੜੀ ਸਟੈਚੂ ਲੱਗਾ ਸੀ, ਕੁਝ ਦਿਨ ਪਹਿਲਾਂ ਉਦਘਾਟਨ ਹੋਇਆ ਸੀ।
ਸਭ ਤੋਂ ਪਹਿਲਾਂ ਤਾਂ ਸਮੂਹ ਇਲਾਕਾ ਨਿਵਾਸੀਆਂ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਅੱਜ ਹੋਈ ਹੈ ਕਿ ਪਿਛਲੇ ਦਿਨੀ ਮਹਾਨ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਸਟੈਚੂ ਹੈ, ਇੱਥੇ ਸਥਾਪਿਤ ਕੀਤਾ ਗਿਆ ਸੀ। 26 ਦਸੰਬਰ ਨੂੰ ਉਹਨਾਂ ਦੇ ਜਨਮ ਦਿਹਾੜੇ ਵਾਲੇ ਦਿਨ ਸਮਰਪਿਤ ਕੀਤਾ ਗਿਆ ਸੀ, ਪਰ ਕਿਸੇ ਨੇ ਰਾਤ ਬੜੀ ਕੋਝੀ ਹਰਕਤ ਕੀਤੀ ਹੈ। ਇੱਕ ਬਹੁਤ ਹੀ ਘਟੀਆ ਜਿਹੜੀ ਸ਼ਰਾਰਤ ਕਰਕੇ ਜਿਹੜਾ ਉਹਨਾਂ ਦੇ ਸਟੈਚੂ ਦੇ ਨਾਲ ਜਿਹੜੀ ਹੈ ਛੇੜਛਾੜ ਕੀਤੀ ਗਈ ਹੈ। ਤਾਂ ਬਹੁਤ ਮਾੜੀ ਘਟਨਾ ਹੈ, ਸਾਰੇ ਇਲਾਕੇ ਦੇ ਵਿੱਚ ਇਹਦਾ ਜਿਹੜਾ ਰੋਸ ਹੈ। ਤਾਂ ਇਹੋ ਜਿਹੇ ਸ਼ਰਾਰਤੀ ਅਨਸਰ, ਆਪਾਂ ਸੋਚ ਸਕਦੇ ਹਾਂ ਕਿ ਉਹਨਾਂ ਦੀ ਸੋਚ ਕਿੰਨੀ ਘਟੀਆ ਹੋਏਗੀ, ਕਿਉਂਕਿ ਜਿਹੜੇ ਸਾਡੇ ਸ਼ਹੀਦ ਹੈ, ਜਿਨ੍ਹਾਂ ਨੇ ਸਾਨੂੰ ਆ ਖੁੱਲੀ ਹਵਾ 'ਚ ਸਾਹ ਲੈਣ ਵਾਸਤੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ, ਕੁਰਬਾਨੀਆਂ ਦਿੱਤੀਆਂ, ਆਪਣੀਆਂ ਜਾਨਾਂ ਤੱਕ ਵਾਰ ਗਏ, ਉਹਨਾਂ ਲੋਕਾਂ ਨੂੰ ਵੀ ਇਹੋ ਜਿਹੇ ਘਟੀਆ ਲੋਕ ਜਿਹੜਾ ਬਰਦਾਸ਼ਤ ਨਹੀਂ ਕਰਦੇ। ਤਾਂ ਇਹ ਬਹੁਤ ਮਾੜੀ ਗੱਲ ਹੈ ਤੇ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਇਹੋ ਜਿਹੀ ਘਟਨਾ ਨੂੰ ਕੋਈ ਵੀ ਬੰਦਾ ਐਦਾਂ ਅੰਜਾਮ ਨਹੀਂ ਦੇ ਸਕਦਾ ਬਿਨਾਂ ਪਲੈਨਿੰਗ ਤੋਂ। ਤਾਂ ਵਿਦ ਪਲੈਨਿੰਗ ਜਿਹੜਾ ਇਹ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਬਹੁਤ ਜਲਦ ਜਿਹੜੇ ਵੀ ਲੋਕ ਇਹਦੇ ਵਿੱਚ ਦੋਸ਼ੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਸਖਤ ਸਜ਼ਾ ਹੈ ਜਿਹੜੀ ਉਹ ਦਿੱਤੀ ਜਾਏਗੀ, ਤਾਂ ਕਿ ਇਹੋ ਜਿਹੀ ਹਰਕਤ ਕੋਈ ਦੁਬਾਰਾ ਨਾ ਕਰ ਸਕੇ। ਇਹ ਜਾਣਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ, ਪੰਜਾਬ ਦਾ ਮਾਹੌਲ ਜਾਂ ਆਪਾਂ ਕਹਿ ਸਕਦੇ ਹਾਂ ਦੇਸ਼ ਦੇ ਵਿੱਚ, ਕਿਉਂਕਿ ਜਦੋਂ ਕਿਸੇ ਸ਼ਹੀਦ ਦਾ ਅਪਮਾਨ ਹੁੰਦਾ ਤਾਂ ਉਹ ਗੱਲ ਕਿਸੇ ਇੱਕ ਦੀ ਨਹੀਂ ਹੁੰਦੀ, ਫਿਰ ਸਾਰਿਆਂ ਤੇ, ਸਾਰਿਆਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਦੀ ਹੈ। ਤਾਂ ਬਹੁਤ ਹੀ ਮਾੜੀ ਤੇ ਮੰਦਭਾਗੀ ਗੱਲ ਹੈ ਜੋ ਬਰਦਾਸ਼ਤਯੋਗ ਨਹੀਂ ਹੈ।
ਸਰ, ਜਿਹੜੀ ਘਟਨਾ ਹੋਈ ਹੈ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਮੈਨੂੰ ਸਵੇਰੇ 7:30 ਵਜੇ ਲੱਗਾ।
ਹੁਣ ਤੁਸੀਂ ਜਿਹੜੇ ਦੋਸ਼ੀ ਹੈਗੇ, ਦੋਸ਼ੀ ਕੋਈ ਪਤਾ ਲੱਗਾ, ਕੋਈ ਕੈਮਰੇ ਵਗੈਰਾ ਤੋਂ ਪਤਾ ਲੱਗਾ?
ਅਜੇ ਤੱਕ ਕੋਈ ਪਤਾ ਨਹੀਂ।
ਇਨਸਾਫ ਦੀ ਕੀ ਮੰਗ ਕਰਦੇ?
ਸਾਡੀ ਇਹ ਮੰਗ ਹੈ ਕਿ ਸ਼ਹੀਦ ਊਧਮ ਸਿੰਘ ਦੇ ਬੁੱਤ ਨਾਲ ਜੋ ਛੇੜਛਾੜ ਕੀਤੀ ਗਈ ਹੈ, ਇਹ ਬਹੁਤ ਨਿੰਦਣਯੋਗ ਹੈ ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਗਲਤ ਅਨਸਰਾਂ ਨੂੰ, ਜਿਨ੍ਹਾਂ ਨੇ ਛੇੜਛਾੜ ਕੀਤੀ, ਫੜਿਆ ਜਾਵੇ ਤੇ ਸਾਨੂੰ ਇਹ ਹੀ ਆਸ ਹੈ ਪ੍ਰਸ਼ਾਸਨ।
ਹਾਂਜੀ ਸੋਢੀ ਸਾਹਿਬ।
ਯਾਰ ਵੀਰ ਜੀ।
ਵਧੀਆ ਜੀ। ਕਦੋਂ ਵੇਖਿਆ ਸਰ ਤੁਸੀਂ?
ਸਵੇਰੇ 6 ਵਜੇ ਸੈਰ ਤੇ ਆਏ ਸੀਗੇ, ਉਦੋਂ ਨਹੀਂ ਸੀ ਹੱਥ।
ਅੱਛਾ।
ਸਵੇਰੇ 6 ਵਜੇ ਹੀ ਦੇਖਿਆ।
ਠੀਕ ਹੈ।
ਹੱਥ ਨਹੀਂ ਸੀਗਾ।
ਪਹਿਲਾਂ ਵੀ ਸੈਰ ਕਰਦੇ ਹੋ ਤਾਂ ਕੱਲ ਸੀਗਾ ਮਤਲਬ?
ਕੱਲ ਸੀਗਾ, ਸ਼ਾਮੀ ਵੀ ਸੀਗਾ।
ਠੀਕ ਹੈ।
ਸਵੇਰੇ 6 ਵਜੇ ਨਹੀਂ ਦੇਖਿਆ ਸੈਰ ਤੇ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ? ਦੇਖੋ ਆਪਣੇ ਸ਼ਹੀਦਾਂ ਵਾਸਤੇ ਇੰਨਾ
ਨਹੀਂ, ਜਿਹੜਾ ਵੀ ਕੁਝ ਕਰ ਗਿਆ, ਜੋ ਵੀ ਕਰ ਗਿਆ, ਗਲਤ ਕਰ ਗਿਆ। ਸ਼ਹੀਦ ਸਾਡੀ ਧਰੋਹਰ ਦੇ ਵਿੱਚ ਸਭ ਤੋਂ ਵੱਡੇ ਅੰਗ ਨੇ। ਬਹੁਤ ਗਲਤ ਹੋਇਆ।
ਬਿਲਕੁਲ।
ਬਹੁਤ ਗਲਤ ਹੋਇਆ, ਨਿੰਦਣਯੋਗ ਕਦਮ ਹੈ ਜਿਹਨੇ ਵੀ ਕੀਤਾ ਹੈ।
ਠੀਕ ਹੈ ਜੀ। ਹੀ ਜਤਾ ਰਹੇ ਨੇ ਕਿ ਬਹੁਤ ਮਾੜਾ ਕੰਮ ਹੋਇਆ ਤੇ ਪੱਪੂ ਰਾਮ ਜੀ ਪਹੁੰਚੇ ਹੋਏ ਨੇ ਇੱਥੇ 112 ਤੋਂ। ਸਰ, ਕੀ ਸੂਚਨਾ ਮਿਲੀ ਸੀ, ਹੁਣ ਕੀ ਕਾਰਵਾਈ ਕਰੋਗੇ ਜੀ?
ਕਾਰਵਾਈ ਤਾਂ ਜੋ ਬਣਦੀ ਉਹ ਕਰਾਂਗੇ, ਪਰ ਮੈਂ ਇੱਕ ਵਿਅਕਤੀਗਤ ਤੌਰ ਤੇ ਮੇਰੇ ਵੱਲੋਂ ਕਹਿ ਰਿਹਾ ਵੀ ਸਾਰੇ ਸ਼ਹਿਰ ਦੀ, ਦੇਸ਼ ਦੀ ਸ਼ਹੀਦ ਊਧਮ ਸਿੰਘ ਤੇ ਆਸਥਾ ਹੈ। ਸਾਰੇ ਸ਼ਹਿਰ ਨੇ ਇਹਨੂੰ ਬਹੁਤ ਸ਼ੌਂਕ ਨਾਲ ਬਣਾਇਆ ਹੋ ਰਿਹਾ। ਕਿਸੇ ਸ਼ਰਾਰਤੀ ਅਨਸਰ ਨੇ ਕੀ ਸੋਚ ਕੇ, ਦੇਖੋ ਕਿੰਨੀ ਹੱਥ ਵੱਢਿਆ ਉਹਨਾਂ ਦਾ, ਪਿਸਤੌਲ ਲੈ ਗਏ। ਬਹੁਤ ਬਹੁਤ ਹੀ ਨਿੰਦਣਯੋਗ ਘਟਨਾ ਜੀ, ਬਹੁਤ ਹੀ। ਔਰ ਇਹਨੂੰ ਬਹੁਤ ਹੀ ਆਪਦਾ ਨਿੱਜੀ ਧਿਆਨ ਦੇ ਕੇ ਚੋਰ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਜੀ, ਕਿਉਂਕਿ ਇਹ ਸਾਡੇ ਸ਼ਹੀਦਾਂ ਦਾ ਅਪਮਾਨ ਹੈ। ਰੂਟੀਨ 'ਚ ਅੱਜ ਪਹਿਲਾਂ ਚੋਰੀ ਹੋ ਗਈ, ਹੋਰ ਹੈ, ਇਹ ਤਾਂ ਚੱਲ ਰੂਟੀਨ ਦੇ ਕੰਮ ਹੈ ਜੀ, ਚੋਰਾਂ ਦੀ ਹੁੰਦੀ ਹੈ, ਪਰ ਆਹ ਸ਼ਹੀਦ ਦਾ ਆਪਣਾ ਅਪਮਾਨ ਜਿਹੜਾ ਹੈ, ਬਹੁਤ ਹੀ ਨਿੰਦਣਯੋਗ ਹੈ ਬੰਦਾ ਜੀ, ਬਹੁਤ ਹੀ।
ਠੀਕ। ਆ ਵੀ ਵਿਅਕਤੀਗਤ ਜਿਹੜੇ ਆ, ਗਗਨ ਜੀ ਪਹੁੰਚੇ ਨੇ। ਗਗਨ ਜੀ, ਕਿੰਨਾ ਮਾੜਾ ਕੰਮ ਹੋਇਆ, ਆਪਣੇ ਸ਼ਹਿਰ ਦਾ ਇੱਕ ਚੌਂਕ ਬਣਿਆ, 2 ਦਿਨ ਪਹਿਲਾਂ ਹੀ ਸਥਾਪਿਤ ਹੋਇਆ ਤੇ ਅੱਜ ਇਸ ਤਰ੍ਹਾਂ ਦਾ ਕਿਸੇ ਨੇ ਕਾਰਾ ਕੀਤਾ ਵੀ ਬੰਦੂਕ ਤੋੜ ਕੇ ਲੈ ਗਏ ਉਹਨਾਂ।
ਜੈਨ ਜੀ।